ਪਾਜੀ ਕੀ ਨਾਮ ਜੀ ਮੇਰਾ ਨਾਮ ਅਰਤਾਰ ਸਿੰਘ ਜੀ ਇਹ ਕਿਹੜੀ ਜਗ੍ਹਾ ਹੈ ਇਹ ਪਿੰਡ ਛੇਕੂਪੁਰ ਜੀ ਤੇ ਇਹ ਜਗ੍ਹਾ ਕਿਹੜੀ ਗੁਰਦੁਆਰਾ ਸਾਹਿਬ ਜੀ ਇਹ ਸਿੰਘ ਸਭਾ ਗੁਰਦੁਆਰਾ ਜੀ ਕੀ ਗੱਲਬਾਤ ਹੋਈ ਹੈ ਜੀ ਤੇ ਗੱਲਬਾਤ ਭਾਈ ਇਹ ਹੋਇਆ ਕਿ ਪਰਸੋਂ ਨਾ ਰਾਤ ਨੂੰ ਕੋਈ ਪੌਣ ਇੱਕ 2 ਵਜੇ ਦੇ ਕਰੀਬ ਇੱਥੇ ਚੋਰੀ ਹੋਈ ਆ ਸਾਡੇ ਜਿਹੜੇ ਹੈਡ ਗ੍ਰਾਂਥੀ ਆ ਉਸ ਵੀਰੇ ਪਾਟਕਾਂ ਨੂੰ 4 ਵਜੇ ਆਉਂਦੇ ਆ ਤਾਂ ਜਦੋਂ ਉਹ ਨਹੀਂ ਆ ਕੇ ਦੇਖਿਆ ਕਿ ਵੀ ਇੱਥੇ ਨਾ ਗੱਲਾਂ ਚੋਰੀ ਹੋਇਆ ਸੀਗਾ ਵੀ ਉਹਦੇ ਔਰ ਭੋਰ ਵੀ ਉੜ ਗਏ ਵੀ ਇਹ ਹੋਇਆ ਕੀ ਹੈਗਾ ਉਸ ਤੋਂ ਬਾਅਦ ਆ ਫਿਰ ਉਹਨੇ ਤੁਰੰਤ ਪਿੰਡ ਨੂੰ ਲੋਸਮੈਂਟ ਕੀਤੀ ਔਰ ਪਿੰਡ ਦੇ ਸਾਰੇ ਹੀ ਇੱਥੇ ਗੁਰਦਾਸ ਆ ਪਹੁੰਚੇ ਜਿਹੜੇ ਆ ਕੇ ਦੇਖਿਆ ਵੀ ਸਾਰੇ ਹੀ ਹੈਰਾਨ ਰਹਿ ਗਏ ਸਤਲਾ ਚੱਕੇ ਨਾਲ ਕਿਤੇ ਹੋਰ ਦੂਰ ਜਾ ਕੇ ਸੱਟਿਆ ਸਗਾ ਨਹੀਂ ਕਿੰਨੇ ਬੰਦੇ ਸਗੇ ਤਿੰਨ ਜਣੇ ਜੀ ਸੀਸੀਟੀਵੀ ਹੈਗੀ ਜੀ ਤੁਹਾਨੂੰ ਹਾਂਜੀ ਹਾਂਜੀ ਸਾਡੇ ਕੋਲ ਹੈਗੀ ਆ ਜੀ ਤੇ ਕੀ ਪੁਲਿਸ ਨੂੰ ਤਲਾਹ ਦੇਤੀ ਸੀ ਪੁਲਿਸ ਨੂੰ ਤਲਾਹ ਦੇਤੀ ਸੀ ਜੀ ਕਿੰਨੇ ਕ ਪੈਸੇ ਸਗੇ ਦੇ ਵਿੱਚ ਕੱਲੇ 30 ਇਹ ਕਿਰੇ 30 ਹਜ਼ਾਰ ਦੇ ਕਰੇਸ ਹੈ ਬਾਈ ਕੀ ਮੰਗਾਂਗੇ ਤੁਹਾਡੀ ਹੋਣਗੇ ਮੰਗ ਸਾਡੀ ਇਹ ਹੀ ਹੈ ਕਿ ਪ੍ਰਸ਼ਾਸਨ ਕੋਲ ਉਹਨਾਂ ਨੂੰ ਤੁਰੰਤ ਕਾਬੂ ਕੀਤਾ ਜਾਵੇ ਔਰ ਸਾਡੇ ਪਿੰਡ ਦੇ ਵਿੱਚ ਨੇ ਇੱਕ ਦਸ ਦਾ ਮਾਹੌਲ ਬਣਿਆ ਕਿ ਕੱਲ੍ਹ ਨੂੰ ਹੋਰ ਵੀ ਕਿਤੇ ਵਾਰਦਾਤ ਨਾ ਹੋਵੇ ਅਸੀਂ ਆਪਣੇ ਆਲੇ ਦੁਆਲੇ ਪਿੰਡਾਂ ਨੂੰ ਵੀ ਇਹ ਹੀ ਤਾਲਾ ਕਰਦੇ ਹਾਂ ਕਿ ਆਪਣਾ ਉਹ ਖਿਆਲ ਰੱਖਣ ਹਰਗੁਰਦਾ ਸਾਹਿਬ ਦੀ ਰਾਖੀ ਰੱਖਣ ਕਿ ਕੱਲ੍ਹ ਨੂੰ ਹੋਰ ਨਾ ਕਿਤੇ ਪਿੰਡ ਵਿੱਚ ਹੋਰ ਕੋਈ ਵਾਰਦਾਤ ਹੋਵੇ ਰਾਤ ਨੂੰ ਗੁਰਦੁਆਰਾ ਸਾਹਿਬ ਚ ਕੋਈ ਜਾਂਦਾ ਨਹੀਂ ਹੈਗੇ ਨਹੀਂ ਨਹੀਂ ਸਾਹਿਬ ਨਹੀਂ ਜਾਂਦਾ ਨਹੀਂ ਹੈਗੇ ਭਾਈ ਭਾਈ 3 ਵਜੇ ਮੈਂ ਸਰਵਾ ਹਰਮੇਸ਼ ਸਿੰਘ ਪਿੰਡ ਛੇਗੂਪੁਰ ਮੈਂ ਇਸ ਗੁਰਦੁਆਰੇ ਦੀ ਆ ਕਮੇਟੀ ਮੈਂਬਰ ਵੀ ਹੈਗਾ ਆ ਤੇ ਜੋ ਮਤਲਬ ਕਿ ਇੱਥੇ ਚੋਰੀ ਹੋਈ ਹੈ ਉਹ ਮਤਲਬ ਕਿ ਖੇਤਾਂ ਵਿੱਚ ਹੀ ਆਏ ਆ ਰਾਤ ਨੂੰ ਮਤਲਬ 1:43 ਜਾਂ 1:10 ਦਾ ਟਾਈਮ ਸੀਗਾ ਤੇ ਜਦੋਂ ਜਿਹੜਾ ਹੈ ਸਾਈਡ ਵਾਲਾ ਦਰਵਾਜਾ ਹੈਗਾ ਉਹ ਬਹੁਤ ਛੋਟਾ ਦਰਵਾਜਾ ਆ ਤਾਂ ਉੱਥੋਂ ਦੀ ਹਣੀ ਕਟਰ ਦੇ ਨਾਲ ਜਿੰਦਾ ਖੋਲਿਆ ਜਿੱਥੋਂ ਦੀ ਮਤਲਬ ਆਮ ਜਿਹੜਾ 메ਨ ਗੇਟ ਉਹ ਨੂੰ ਕੁਛ ਨਹੀਂ ਕੀਤਾ ਨਹੀਂ ਜਿਹੜਾ ਛੋਟਾ ਦਰਵਾਜਾ ਉਹਦਾ ਗੇਟ ਉਹਦਾ ਤਾਲਾ ਖੋਲ ਕੇ ਆ ਤਾਂ ਅੰਦਰ ਆ ਗਏ ਆ ਅੰਦਰ ਆ ਗਏ ਜਾਂ ਦੀਵਾਨ ਹਾਲ ਦਾ ਜਿਹੜਾ ਦਰਵਾਜਾ ਹੈਗਾ ਆ ਉਹਦਾ ਵੀ ਜਿਹੜਾ ਇੰਟਰਲੋਕ ਲਾਇਆ ਸੀ ਉਹ ਵੀ ਹਣੀ ਤੋੜ ਦਿੱਤਾ ਤੇ ਜਿਹੜਾ ਦੂਆ ਕਾਰਲ ਸੀਗਾ ਉਹ ਵੀ ਤੋੜ ਦਿੱਤਾ ਤੋੜ ਕੇ ਉਹ ਅੰਦਰ ਦਾਖਲ ਹੋਏ ਆ ਜਦੋਂ ਅੰਦਰ ਦਾਖਲ ਹੋਏ ਆ ਤੇ ਉਹਦੇ ਬਾਅਦ ਦੇ ਵਿੱਚ ਉਹਨੀ ਅੰਦਰ ਜਾ ਕੇ ਪਹਿਲਾਂ ਉਹਨੂੰ ਗੋਲਕ ਨੂੰ ਦੇਖਿਆ ਪੈਸਿਆਂ ਵਾਲੀ ਨੂੰ ਪੈਸਾ ਵੀ ਗੋਲਕ ਨੂੰ ਦੇਖਿਆ ਉਹਨੇ ਚੱਕ ਕੇ ਦੇਖਿਆ ਜਦੋਂ ਉਹਨੇ ਚੱਕ ਕੇ ਦੇਖਿਆ ਟੋਰਚ ਨਾਲ ਉਹ ਗੋਲਕ ਨੂੰ ਵਿੱਚ ਦੇਖਿਆ ਕਿੰਨੇ ਪੈਸੇ ਹੈਗੇ ਆ ਤੇ ਕਿਉਂਕਿ ਗੋਲਕ ਵਿੱਚ ਪੈਸੇ ਦਾ ਕਾफी ਸੀ ਕਿ ਉਹ ਸੰਗਰਾਮ ਦੇ ਦਿਨ ਖੋਲਣੀ ਸੀ ਮੋਰੇ ਗੁਰਪੁਰਪੁਰ ਵੀ ਉਹ ਵਿਆਸੀ ਲਾਵਾ ਵੀ ਹੋਈ ਅਸੀਂ ਇਸ ਕਰਕੇ ਚੜਾਵਾ ਕਾफी ਚੜਿਆ ਹੋਇਆ ਸੀਗਾ ਤੇ ਇਸ ਕਰਕੇ ਉਹਨੇ ਪਹਿਲਾਂ ਗੋਲਕ ਨੂੰ ਚੱਕਰ ਦੀ ਕੋਸ਼ਿਸ਼ ਕੀਤੀ ਗੋਲਕ ਭਾਰੀ ਬਹੁਤ ਸੀਗੀ ਫਿਰ ਉਹ ਗੋਲਕ ਚੱਕ ਕੇ ਫਿਰ ਵਾਪਸ ਦਰਵਾਜੇ ਵੱਲ ਨੂੰ ਚਲੇ ਗਏ ਪਰ ਦੁਆਰਾ ਤੇ ਦੋਨੋਂ ਜਿਹੜੇ ਆਏ ਸੋਣਾਂ ਦੋਨਾਂ ਦੇ ਗੋਲਕ ਚੱਕੀ ਗੋਲਕ ਚੱਕ ਕੇ ਉਹ ਪਹਿਲਾਂ ਦਵਾਨ ਹਾਲ ਤੋਂ ਬਾਹਰ ਲਾਏ ਬਾਹਰ ਲਿਆ ਕੇ ਤਾਂ ਉਪਰੀ ਪਈ ਸੀਗੀ ਤੇ ਉਹ ਫਿਰ ਥੱਲੇ ਨੂੰ ਆਉਂਦੇ ਆ ਥੱਲੇ ਨੂੰ ਆਉਂਦੇ ਆ ਤਾਂ ਫਿਰ ਤੀਸਰਾ ਬੰਦਾ ਜਿਹੜਾ ਹੈਗਾ ਉਹਨੂੰ ਬਾਜ਼ਮਾਰ ਰਵੇ ਆ ਕਿ ਗੋਲਕ ਭਾਰੀ ਆ ਕਿ ਥੱਲੇ ਲਿ ਜਾਣੀ ਆ ਪਰ ਉਹ ਆਉਂਦਾ ਨਹੀਂ ਉਸ ਟੇਬਲ ਬਾਦ ਹੈ ਜਦੋਂ ਗੋਲਕ ਥੱਲੇ ਲਿਉਂਦੇ ਆ ਉਸ ਸਮੇਂ ਇਹ ਤੀਸਰਾ ਬੰਦਾ ਹੈਗਾ ਉਹ ਲੱਠਾ ਹੁੰਦਾ ਹੈ ਤਾਂ ਆਪੇ ਮੁੰਡੇ ਦੇ ਚੱਕ ਕੇ ਉਹ ਛੋਟੇ ਗੇਟ ਰਾਹੀ ਵਿੱਚੀ ਫਿਰ ਦੁਆਰਾ ਬਾਹਰ ਨਿਕਲ ਜਾਂਦੇ ਗੋਲਕ ਲੈ ਕੇ ਜਦੋਂ ਸਾਡੇ ਸਵੇਰੇ ਨਿਤਨੇਮ ਹੁੰਦਾ ਆ ਭਾਈ ਹਰਦੀਪ ਸਿੰਘ ਜਿਹੜੇ ਨਿਤਨੇਮ ਕਰਦੇ ਆ ਉਹਨੀਆਂ ਜਦੋਂ ਆ ਕੇ ਦੇਖਿਆ ਤਾਂ ਇਹ ਆਪਣੇ ਜਿੰਦਾ ਕੋਈ ਟੁੱਟਾ ਪਿਆ ਆ ਤਾਂ ਉਹਨਾਂ ਨੂੰ ਉਸਨੂੰ ਸ਼ੱਕ ਹੋ ਗਈ ਕਿ ਇਹ ਜਿਹੜਾ ਜਿੰਦਾ ਹੈਗਾ ਇਹ ਟੁੱਟ ਗਿਆ ਆ ਤੇ ਇਸ ਕਰਕੇ ਮੋਰੇ ਕੋਈ ਕਾਂਡ ਹੋ ਗਿਆ ਆ ਤਾਂ ਉਹ ਨਹੀਂ ਜੋ ਅੰਦਰ ਦੇਖਿਆ ਤਾਂ ਗੋਲਕ ਹੈ ਨਹੀਂ ਸੀਗੀ ਤੇ ਉਹਣੀ ਪਰ ਨਿਤਨੇਮ ਦੇ ਉਪਰੰਤ ਪਹਿਲਾਂ ਹੀ ਅਨਾਉਂਸਮੈਂਟ ਕਰ ਦਿੱਤੀ ਕਿ ਗੋਰਦਾਰੀ ਗੋਲਕ ਚੱਕੀ ਗਈ ਆ ਸਾਰੇ ਪਿੰਡ ਵਾਲੇ ਇਕੱਠੇ ਹੋਵੋ ਤਾਂ ਉਸ ਸਮੇਂ ਅਸੀਂ ਵੀ ਸਾਰੇ ਜਿੰਨੇ ਵੀ ਕਮੇਟੀ ਮੈਂਬਰ ਸੀਗੇ ਤਾਂ ਬਾਕੀ ਪਿੰਡੇ ਹੋਰ ਪਰਤ ਬੰਦੇ ਸੱਜਣ ਸੀਗੇ ਸਾਰੇ ਇਕੱਠੇ ਹੋ ਗਏ ਤਾਂ ਜੋ ਦੇਖਿਆ ਤਾਂ ਜੋ ਥੋੜਾ ਲਵਾਲਾ ਹੋਇਆ ਹੈ ਉਹ ਸਮੇਂ ਖੇਤਾ ਵਿੱਚ ਜੋ ਗੋਲ ਕਲਬਨ ਗਏ ਤਾਂ ਉਹ ਖੇਤਾ ਵਿੱਚ ਗੋਲਕ ਮਿਲੀ ਆ ਤੇ ਜਦੋਂ ਉਹ ਗੋਲਕ ਦੇਖੀ ਜਾ ਉਹਦੇ ਵਿੱਚ ਪੈਸੇ ਸਾਰੇ ਕੱਢ ਲਿਓ ਟੁੱਟੀ ਪਈ ਸੀਗੀ ਤਾਂ ਕਮੇਟੀ ਮੈਂਬਰ ਜਾਂ ਬਾਕੀ ਜਿਹੜੇ ਪਤਾ ਬੰਦੇ ਸੱਜਣ ਸੀਗੇ ਉਹ ਸਾਰੇ ਉਹ ਗੋਲਕ ਨੂੰ ਚੱਕ ਕੇ ਫਿਰ ਗੁਰਦੁਆਰੇ ਲੈ ਕੇ ਆਏ ਤਾਂ ਉਸ ਸਮੇਂ ਅਸੀਂ ਫੋਰਸ ਨੂੰ ਵੀ ਇਹ ਇਨਫੋਰਮੇਸ਼ਨ ਕਰ ਦਿੱਤੀ ਆ ਤੇ ਪਰ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਕਿਉਂ ਇੱਕ ਵਾਰ ਉਹ ਦੇਖ ਕੇ ਗਏ ਆ ਕੇ ਤਾਂ ਉਹ ਦੇਖ ਕੇ ਮੌਕਾ ਦੇਖ ਕੇ ਚਲੇ ਗਏ ਆ ਤੇ ਹੁਣ ਅੱਗੇ ਕੋਈ ਮਤਲਬ दोषियों की कोई भाल नहीं हो रही इसलिए सामू ए है कि सानू इस चीज है चलो अज इस गुरुद्वारे चोरी हुई है होर भी गुरुद्वारे जिदा चोरिया हो सकदिया है इस करके हाथ जोड़ के बेनती है कि सख्त तो सख्त सजा दी जाए उन्होंने भाल की जाए